ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, Sangrur cooking channel ਦੇ ਨਾਮ ਤੇ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਸਪੋਰਟ ਕਰ ਰਹੇ ਹੋ। ਬਾਕੀ ਤਾਂ ਥੰਬਨੇਲ ਦੇਖ ਕੇ ਜੀ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਜਿਹੜੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ, ਕਿਉਂਕਿ ਮੈਨੂੰ ਨਾ ਜ਼ਿਆਦਾਤਰ ਜਿਹੜੇ ਕਮੈਂਟ ਆਉਂਦੇ ਨੇ ਉਹ dipression ਹੋ ਗਈ, ਟੈਨਸ਼ਨ ਹੋ ਗਈ, ਐਂਜ਼ਾਈਟੀ ਹੋ ਗਈ, ਇਹਨਾਂ ਚੀਜ਼ਾਂ ਦੇ ਆਉਂਦੇ ਨੇ। ਸੋ ਮੈਨੂੰ ਲੱਗਿਆ ਕਿ ਮੈਂ ਖੁਦ ਇਸ ਚੀਜ਼ 'ਚੋਂ ਸਫ਼ਰ ਕੀਤਾ, ਮੈਂ ਖੁਦ ਆਪਦੇ ਆਪ ਨੂੰ ਇਸ ਚੀਜ਼ 'ਚੋਂ ਕੱਢਿਆ, ਕਿਵੇਂ ਠੀਕ ਕੀਤਾ, ਕਿਵੇਂ ਮੈਂ ਮਤਲਬ ਕਿ ਨੈਗੇਟਿਵ ਤੋਂ ਪੋਜ਼ੀਟਿਵ ਵੱਲ ਵਧੀ ਹਾਂ, ਉਹ ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਆ, ਤਾਂ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕਿਸੇ ਦਾ ਹਨਾ ਅਗਰ ਕਿਸੇ ਦੀ ਵੀ ਸੇਮ ਇੱਦਾਂ ਦੀ ਪ੍ਰੋਬਲਮ ਆ ਤਾਂ ਉਹਨੂੰ ਅਗਰ ਇਹ ਵੀਡੀਓ ਦੇਖ ਕੇ ਕੁਝ ਫਾਇਦਾ ਹੁੰਦਾ ਤਾਂ ਇਸ ਤੋਂ ਵਧੀਆ ਗੱਲ ਕੀ ਹੈ ਨਾ। ਚਲੋ ਜੀ, ਹੁਣ ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਜੀ ਆਪਾਂ ਗੱਲ ਕਰਾਂਗੇ ਟੈਨਸ਼ਨ, ਐਂਜ਼ਾਈਟੀ ਤੇ dipression ਹੁੰਦਾ ਕੀ ਹੈ। ਟੈਨਸ਼ਨ ਤਾਂ ਜਿਵੇਂ ਹਰ ਟਾਈਮ ਆਪਾਂ ਸੋਚਦੇ ਰਹਿਣਾ, ਘਰ ਦੇ ਵਿੱਚ ਜਿਵੇਂ ਆਪਾਂ ਨੂੰ ਕੋਈ ਕੰਮ ਨੂੰ ਲੈ ਕੇ ਟੈਨਸ਼ਨ ਹੋ ਗਈ, ਫੈਮਿਲੀ ਮੈਟਰਸ ਨੂੰ ਲੈ ਕੇ ਟੈਨਸ਼ਨ ਹੋ ਗਈ, ਘਰ ਦੇ ਵਿੱਚ ਕਲੇਸ਼ ਆ ਉਹਨੂੰ ਲੈ ਕੇ ਟੈਨਸ਼ਨ ਹੋ ਗਈ, ਪ੍ਰੋਪਰਟੀਜ਼ ਨੂੰ ਲੈ ਕੇ ਟੈਨਸ਼ਨ ਹੋ ਗਈ। ਟੈਨਸ਼ਨ ਹਰ ਟਾਈਮ ਸੋਚਣਾ, ਮਤਲਬ ਕਿ ਉਸ ਤੋਂ ਬਾਅਦ ਫਿਰ ਆਪਾਂ ਨੂੰ ਇੱਕ ਸਿਰ ਦਾ ਇੱਥੋਂ ਜਲਦੇ ਰਹਿਣਾ, ਸਿਰ ਦਾ ਮੱਚਣਾ, ਬੀ ਪੀ ਦਾ ਵਧਣਾ, ਇਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਹਨਾ। ਹਰ ਟਾਈਮ ਸੋਚਣਾ, ਦਿਮਾਗ ਕਿਸੇ ਟਾਈਮ ਵੀ ਸੋਚਣਾ ਬੰਦ ਨਹੀਂ ਕਰਦਾ। ਆਪਾਂ ਸੋਚਦੇ ਹਾਂ ਵੀ ਨਹੀਂ ਹੁਣ ਮੈਂ ਸੋਚਣਾ ਨਹੀਂ ਹੈ, ਫਿਰ ਫਿਰ ਦਿਮਾਗ ਨੇ ਸੋਚਣਾ ਸ਼ੁਰੂ ਕਰ ਦੇਣਾ, ਤਾਂ ਵੀ ਹਰ ਟਾਈਮ ਸੋਚ ਡੁੱਬੇ ਰਹਿਣਾ। ਆਪਣਾ ਹੱਸਣ ਨੂੰ ਮਨ ਨਹੀਂ ਕਰਦਾ, ਇਕੱਲੇ ਬਹਿਣ ਨੂੰ ਦਿਲ ਕਰਦਾ ਵੀ ਕਿਸੇ ਨਾਲ ਗੱਲ ਨਾ ਕਰੀਏ, ਇਹ ਸਾਰੀਆਂ ਪ੍ਰੋਬਲਮਸ ਆ ਜਾਂਦੀਆਂ ਟੈਨਸ਼ਨ ਦੇ ਵਿੱਚ। ਐਂਜ਼ਾਈਟੀ ਜਿਹੜੀ ਹੋ ਜਾਂਦੀ ਹੈ ਕਿਸੇ ਨੂੰ ਫੇਸ ਕਰਨਾ, ਮਤਲਬ ਕਿ ਤੁਸੀਂ ਕਿਸੇ ਨੂੰ ਫੇਸ ਨਹੀਂ ਕਰ ਪਾਉਂਦੇ। ਮੈਂ ਐਂਜ਼ਾਈਟੀ ਨੂੰ ਸਫਰ ਕੀਤਾ ਜੀ। ਐਂਜ਼ਾਈਟੀ ਦੇ ਵਿੱਚ ਮੈਂ ਜਦੋਂ ਘਰ ਤੋਂ ਬਾਹਰ ਨਿਕਲਣਾ ਨਾ ਤੇ ਮਤਲਬ ਮੈਨੂੰ ਐ ਹੁੰਦਾ ਵੀ ਮੈਂ ਫੇਸ ਨਹੀਂ ਕਰਨਾ, ਕੋਈ ਬੁੜੀ ਅਗਰ ਆ ਰਹੀ ਹੁੰਦੀ ਹੈ, ਬੰਦਾ ਆ ਰਿਹਾ ਹੁੰਦਾ, ਫਟਾਫਟ ਗੇਟ ਲਗਾ ਲੈਂਦੀ। ਘਰ ਦੇ ਪਿੰਡ ਦੇ ਵਿੱਚੋਂ ਅਗਰ ਕੋਈ ਵੀ ਮੰਨ ਲਓ ਖੇਤਾਂ ਸਾਈਡ ਜਾਂਦਾ ਤਾਂ ਮੈਨੂੰ ਐਂ ਲੱਗਦਾ ਮੈਂ ਫੇਸ ਨਹੀਂ ਕਰਨਾ, ਘਬਰਾਹਟ ਹੁੰਦੀ ਸੀ, ਫੇਸ ਕਰਨ ਤੋਂ ਡਰਨ ਲੱਗਣ ਲੱਗ ਲੱਗ ਗਿਆ ਸੀ। ਮਤਲਬ ਐਂ ਲੱਗਦਾ ਸੀ ਵੀ ਮੈਂ ਬੰਦੇ ਦੇ ਸਾਹਮਣੇ ਖੜ੍ਹੇ ਹੋ ਗੱਲ ਨਹੀਂ ਕਰ ਸਕਦੀ, ਇੰਨੀ ਕੁ ਜ਼ਿਆਦਾ ਮੈਨੂੰ ਪ੍ਰੋਬਲਮਸ ਆਉਣ ਲੱਗ ਗਈ ਸੀ। ਮਤਲਬ ਮੈਨੂੰ ਹਰ ਟਾਈਮ ਐਂ ਲੱਗਦਾ ਵੀ ਮੈਂ ਆਪਦੇ ਆਪ ਨੂੰ ਬੰਦ ਰੱਖਾਂ, ਕਮਰੇ 'ਚ ਬੰਦ ਰੱਖਾਂ, ਘਰ ਦੇ ਅੰਦਰ ਬੰਦ ਰੱਖਾਂ, ਚਾਰ ਦੀਵਾਰੀ ਤੋਂ ਬਾਹਰ ਮੇਰਾ ਜਾਣ ਨੂੰ ਦਿਲ ਨਹੀਂ ਸੀ ਕਰਦਾ। ਤਾਂ ਇਹ ਚੀਜ਼ ਆਉਂਦੀਆਂ ਜੀ ਐਂਜ਼ਾਈਟੀ ਦੇ ਵਿੱਚ। ਹੁਣ ਆਪਾਂ dipression ਦੀ ਗੱਲ ਕਰਦੇ ਹਾਂ। dipression ਜਿਹੜਾ ਹੈਗਾ ਇੱਕ ਤਰ੍ਹਾਂ ਦੀ ਬਹੁਤ ਖਤਰਨਾਕ ਚੀਜ਼ ਹੈ। dipression ਦੇ ਜਿਹੜੇ ਆਪਾਂ ਨੂੰ ਸਿੰਪਟਮਸ ਜਿਹੜੇ ਆਪਾਂ ਨੂੰ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਕੀ ਫੀਲ ਹੋਣ ਲੱਗ ਜਾਂਦਾ। ਮੰਨ ਲਓ ਤੁਹਾਨੂੰ ਮਰਨ ਤੋਂ ਡਰ ਲੱਗਦਾ, dipression ਇੱਕ ਇਹੋ ਜਿਹੀ ਚੀਜ਼ ਹੈ, ਉਹਦੇ ਵਿੱਚ ਤੁਹਾਨੂੰ ਇਹ ਲੱਗਣ ਲੱਗ ਜਾਂਦਾ ਕਿ ਵੀ ਹੁਣ ਜਿਹੜੀਆਂ ਮੁਸ਼ਕਲਾਂ ਨੇ, ਜਿਹੜੀ ਮੇਰੀ ਜ਼ਿੰਦਗੀ ਆ ਉਹ ਖਤਮ ਹੈ, ਮੈਂ ਹਾਰ ਮੰਨ ਚੁੱਕਿਆ ਅਤੇ ਹੁਣ ਵੀ ਮੇਰਾ ਕੁਛ ਹੋ ਨਹੀਂ ਸਕਦਾ, ਹੁਣ ਮੇਰੀ ਜ਼ਿੰਦਗੀ ਬਦਲ ਨਹੀਂ ਸਕਦੀ ਅਤੇ ਵੀ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂ, ਇਹੀ ਮੇਰੀਆਂ ਮੁਸ਼ਕਲਾਂ ਦਾ ਹੱਲ ਹੈ।
ਇਹ dipression ਦੇ ਵਿੱਚ ਮਹਿਸੂਸ ਹੋਣ ਲੱਗ ਜਾਂਦੀਆਂ ਚੀਜ਼ਾਂ ਜੀ। ਕਈ ਲੋਕ dipression ਦੇ ਵਿੱਚ ਆਪਦੇ ਆਪ ਨੂੰ ਖਤਮ ਵੀ ਕਰ ਲੈਂਦੇ ਨੇ। ਸੋ ਅਗਰ ਆਪਣੇ ਆਪਾਂ ਨੂੰ ਅਗਰ ਇਹ ਚੀਜ਼ਾਂ ਮਹਿਸੂਸ ਹੁੰਦੀਆਂ dipression ਦੇ ਵਿੱਚ, ਇੱਕ ਚੀਜ਼ ਜਿਹੜੀ ਹੋਰ ਆ ਆਪਾਂ ਤੁਹਾਨੂੰ ਉਹ ਸ਼ੇਅਰ ਕਰਦੇ ਹਾਂ, ਬੰਦਾ ਆਪਣੇ ਆਪ ਨੂੰ ਸਾਫ਼ ਰੱਖਣਾ ਬੰਦ ਕਰ ਦਿੰਦਾ, ਕਿਉਂਕਿ ਮੈਂ ਮੇਰੇ ਨਾਲ ਇਹ ਚੀਜ਼ਾਂ ਹੋਈਆਂ ਜੀ। ਮੈਂ ਮਤਲਬ ਕਿ ਨਹਾਉਣਾ ਬਹੁਤ ਘੱਟ ਕਰਤਾ ਸੀ, ਸਿਰ ਕੰਘੀ ਨਹੀਂ ਸੀ ਕਰਨਾ, ਘਰ ਦੀ ਜ਼ਿਆਦਾ ਸਫਾਈ ਨਹੀਂ ਕਰਨਾ, ਮਤਲਬ ਬਸ ਘਰ ਦਾ ਜਿਹੜਾ ਕੰਮ ਹੁੰਦਾ ਸੀ ਮਾੜਾ ਮੋਟਾ ਰੋਟੀ ਦਾ, ਉਹ ਵੀ ਬੜੀ ਮੁਸ਼ਕਿਲ ਨਾਲ ਕਰਨਾ। ਉਹ ਵੀ ਮੈਨੂੰ ਐਂ ਲੱਗਦਾ ਵੀ ਮੈਂ ਕਿਵੇਂ ਕਰਾਂ, ਮਤਲਬ ਹਿੰਮਤ, ਸਰੀਰ ਸਾਥ ਨਹੀਂ ਸੀ ਦਿੰਦਾ, ਹਿੰਮਤ ਸਾਥ ਨਹੀਂ ਸੀ ਦਿੰਦੀ। ਬਹੁਤ ਜ਼ਿਆਦਾ ਇਹ ਚੀਜ਼ ਮੈਨੂੰ ਯਾਨੀ ਕਿ ਕ੍ਰੀਏਟ ਹੋਣ ਲੱਗ ਗਈ ਸੀ ਅਤੇ ਮੈਨੂੰ ਵੀ ਮੈਂ ਉਸ ਟਾਈਮ ਮੈਨੂੰ ਇਹ ਲੱਗਦਾ ਸੀ ਵੀ ਹੁਣ ਕੁਛ ਠੀਕ ਹੋ ਹੀ ਨਹੀਂ ਸਕਦਾ, ਵੀ ਸਭ ਕੁਛ ਹੀ ਉਲਟ ਫੁਲਟ ਹੋ ਗਿਆ, ਵੀ ਸਭ ਕੁਛ ਖਤਮ ਹੈ, ਹੁਣ ਕੋਈ ਹੱਲ ਹੀ ਹੈ ਨਹੀਂ ਜ਼ਿੰਦਗੀ ਦਾ ਇਸਦਾ। ਇਹ dipression ਦੇ ਸਿੰਪਟਮ ਨੇ ਜੀ। ਅਗਰ ਤੁਹਾਨੂੰ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਜਾਂ ਤੁਹਾਡੀ ਫੈਮਿਲੀ 'ਚ ਕਿਸੇ ਨੂੰ ਮਹਿਸੂਸ ਹੁੰਦੀਆਂ ਤਾਂ ਪਲੀਜ਼ ਉਹਦੇ ਨਾਲ ਗੱਲ ਜ਼ਰੂਰ ਕਰੋ। dipression ਦੇ ਵਿੱਚ ਕੀ ਵੀ ਹੈ ਜੀ, ਬੰਦਾ ਇਕੱਲਾ ਇਕੱਲਾ ਬਹਿਣਾ ਸ਼ੁਰੂ ਕਰ ਦਿੰਦਾ, ਉਹ ਕਿਸੇ ਨਾਲ ਗੱਲ ਨਹੀਂ ਕਰਨਾ ਚਾਹੁੰਦਾ, ਮਨ ਨਹੀਂ ਕਰਦਾ, ਉਹ ਹਰ ਟਾਈਮ ਆਪਣੀਆਂ ਸੋਚਾਂ 'ਚ ਡੁੱਬਿਆ ਰਹਿੰਦਾ, ਠੀਕ ਆ, ਉਹਦਾ ਦਿਲ ਹੀ ਨਹੀਂ ਕਰਦਾ ਕਿਸੇ ਨਾਲ ਕੋਈ ਗੱਲ ਕਰਨ ਨੂੰ, ਹੱਸਣ ਨੂੰ ਦਿਲ ਨਹੀਂ ਕਰਦਾ। ਇਹ dipression ਦੀਆਂ ਨਿਸ਼ਾਨੀਆਂ, ਅਗਰ ਤੁਹਾਨੂੰ ਆਪਣੇ ਵਿੱਚ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਤਾਂ ਆਪਾਂ ਨੂੰ ਇਹਦਾ ਮਤਲਬ ਹੈ ਆਪਾਂ ਨੂੰ ਕਿਸੇ ਡਾਕਟਰ ਦੀ ਜ਼ਰੂਰਤ ਆ ਜਾਂ ਆਪਾਂ ਨੂੰ ਆਪਣੇ ਕਿਸੇ ਆਪਣੇ ਦੀ ਜ਼ਰੂਰਤ ਆ ਜਿਹਦੇ ਨਾਲ ਆਪਾਂ ਗੱਲ ਸ਼ੇਅਰ ਕਰ ਸਕੀਏ, ਜੋ ਆਪਾਂ ਨੂੰ ਸਮਝਾ ਸਕੇ, ਜੋ ਆਪਾਂ ਨੂੰ ਸਮਝ ਸਕੇ। ਅਤੇ dipression ਦੇ ਵਿੱਚ ਜਦੋਂ ਇਹ ਚੀਜ਼ਾਂ ਮਹਿਸੂਸ ਹੁੰਦੀਆਂ ਆਪਾਂ ਨੂੰ ਡਾਕਟਰ ਦੇ ਕੋਲ ਵੀ ਜਾਣਾ ਚਾਹੀਦਾ, ਉਹਦੇ ਐਡਵਾਈਸ ਵੀ ਲੈਣੀ ਚਾਹੀਦੀ ਹੈ, ਸ਼ੇਅਰ ਕਰਨਾ ਚਾਹੀਦਾ, ਕਿਉਂਕਿ ਡਾਕਟਰ ਜਿਹੜੇ ਸਾਈਕੋਲੋਜਿਸਟ ਹੁੰਦੇ ਜੀ, ਉਹ ਆਪਣੇ ਹੱਥਾਂ ਦੀ ਮੂਵਮੈਂਟ, ਆਪਣੇ ਅੱਖਾਂ, ਆਪਣੀ ਬਾਡੀ ਲੈਂਗੁਏਜ ਤੋਂ ਬਹੁਤ ਸਾਰੀਆਂ ਗੱਲਾਂ ਸਮਝ ਜਾਂਦੇ ਨੇ ਵੀ ਇਹਨੂੰ ਕੀ ਮੇਨ ਪ੍ਰੋਬਲਮ ਆ। ਜਦੋਂ ਮੈਨੂੰ ਟੈਨਸ਼ਨ ਦੀ ਪ੍ਰੋਬਲਮ ਸਟਾਰਟ ਹੋਈ ਸੀ ਜੀ, ਮੈਨੂੰ ਇੱਕ ਦਵਾਈ ਵੀ ਸ਼ੁਰੂ ਹੋਈ ਸੀ, ਇੱਕ ਗੋਲੀ। ਉਹ ਕਾਹਦੇ ਵਾਸਤੇ ਹੁੰਦੀ ਹੈ? ਜਿਹੜਾ ਆਪਣਾ ਦਿਮਾਗ ਸੋਚਦਾ ਸਾਰਾ ਦਿਨ, ਵੀ ਉਹ ਸੋਚ ਨੂੰ ਰੋਕਦੀ ਹੈ, ਦਿਮਾਗ ਦਿਮਾਗ ਦਾ ਸੋਚਣਾ ਘਟਾਉਂਦੀ ਹੈ ਅਤੇ ਨੀਂਦ ਆਉਂਦੀ ਹੈ, ਦਿਮਾਗ ਰੈਸਟ ਕਰਦਾ, ਅਤੇ ਰੈਸਟ ਕਰਨ ਵਾਸਤੇ ਉਹ ਨੀ ਨੀਂਦ ਉਹਦੇ ਨਾਲ ਆਉਣੀ ਜ਼ਰੂਰੀ ਹੈ ਆਪਣੀ ਗੋਲੀ ਨਾਲ। ਪਰ ਉਹਦੇ ਜਿੱਥੇ ਕੁਛ ਫਾਇਦੇ ਹੁੰਦੇ ਆ, ਕੁਛ ਨੁਕਸਾਨ ਵੀ ਹੁੰਦੇ ਨੇ ਜੀ। ਜਦੋਂ ਆਪਾਂ ਦਿਮਾਗ ਨੂੰ ਸੋਚਣਾ ਰੋਕਦੇ ਹਾਂ, ਸੋਚੋ ਹੈ ਨਾ, ਤਾਂ ਉਹਦੇ ਨਾਲ ਦਿਮਾਗ ਦੀ ਸੋਚਣ ਸ਼ਕਤੀ 'ਤੇ ਵੀ ਅਸਰ ਪੈਂਦਾ ਅਤੇ ਉਹਦੇ ਨਾਲ ਬਾਕੀ ਦੇ ਔਰਗਨਸ 'ਤੇ ਵੀ ਫਿਰ ਪ੍ਰੋਬਲਮਸ ਆਉਣੀ ਸਟਾਰਟ ਹੋ ਜਾਂਦੀ ਦਵਾਈ ਜਦੋਂ ਆਪਾਂ ਰੈਗੂਲਰ ਖਾਂਦੇ ਹਾਂ। ਲੇਕਿਨ ਮੈਨੂੰ ਡਾਕਟਰ ਨੇ ਵੀ ਇਹੀ ਗੱਲ ਕਹੀ ਸੀ, ਕਹਿੰਦੇ ਵੀ ਤੂੰ ਕੋਸ਼ਿਸ਼ ਕਰ ਆਪਣੇ ਆਪ ਨੂੰ ਬਿਜ਼ੀ ਰੱਖਣ ਦੀ, ਆਪਣੇ ਮਾਇੰਡ ਨੂੰ ਡਾਇਵਰਟ ਕਰਨ ਦੀ, ਕਿਉਂਕਿ ਜਿਹੜੀ ਦਵਾਈ ਆ ਇਹ ਠੀਕ ਨਹੀਂ ਆ ਸਾਡੇ ਲਈ ਵੀ, ਇਹ ਜਿੱਥੇ ਫਾਇਦੇ ਨੇ ਇਹਦੇ ਨੁਕਸਾਨ ਜ਼ਿਆਦਾ ਨੇ। ਸੋ ਉਸ ਤੋਂ ਬਾਅਦ ਜੀ ਥੋੜ੍ਹਾ ਤਾਂ ਟਾਈਮ ਤਾਂ ਮੈਂ ਉਹ ਮੈਡੀਸਨ ਖਾਧੀ, ਲੇਕਿਨ ਉਸ ਤੋਂ ਬਾਅਦ ਫਿਰ ਮੈਂ ਜਦੋਂ ਉਹ ਚੀਜ਼ ਮੈਨੂੰ ਮੈਂ ਦਵਾਈ ਖਾਣੀ ਬੰਦ ਕਰਤੀ, ਕਿਉਂਕਿ ਪੈਸੇ ਨਹੀਂ ਸੀ ਉਸ ਟਾਈਮ ਜੀ ਹੁੰਦੇ ਕਿ ਮੈਂ ਦਵਾਈ ਲੈ ਸਕਾਂ। ਤੁਹਾਨੂੰ ਪਤਾ ਜਿਹੜਾ dipression ਟੈਨਸ਼ਨ ਦੀ ਮੈਡੀਸਨ ਆਉਂਦੀ ਹੈ ਥੋੜ੍ਹੀ ਮਹਿੰਗੀ ਆਉਂਦੀ ਹੈ, ਅਤੇ ਪੈਸੇ ਨਹੀਂ ਸੀ ਹੁੰਦੇ ਜੀ ਦਵਾਈ ਲਿਆਉਣ ਨੂੰ, ਅਤੇ ਵੀ ਉਹ ਚੀਜ਼ ਮੇਰੇ 'ਚ ਵੱਧਦੀ ਵੱਧਦੀ ਮੈਨੂੰ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਗਈ।
ਉਸ ਤੋਂ ਬਾਅਦ ਮੈਂ ਮਤਲਬ ਕਿ ਹਰ ਟਾਈਮ ਘਰੇ ਬੈਠੇ ਰਹਿਣਾ, ਬਾਹਰ ਨਾ ਨਿਕਲਣਾ, ਆਪ ਨਹਾਉਣਾ ਨਾ, ਸਾ ਆਪਣੇ ਆਪ ਨੂੰ ਸਾਫ਼ ਨਾ ਰੱਖਣਾ, ਸਿਰ ਨਾ ਕੰਘੀ ਕਰ, ਦੋ ਦੋ ਤਿੰਨ ਤਿੰਨ ਦਿਨ ਨਿਕਲ ਜਾਂਦੇ ਸੀ ਕੰਘੀ ਕਰੇ ਬਿਨਾਂ, ਕਿਸੇ ਨੂੰ ਫੇਸ ਨਾ ਕਰਨਾ, ਕਿਸੇ ਰਿਸ਼ਤੇਦਾਰੀ 'ਚ ਨਾ ਜਾਣਾ, ਕਿਸੇ ਨਾਲ ਫੋਨ 'ਤੇ ਗੱਲ ਨਹੀਂ ਚੱਜ ਨਾਲ ਕਰਨਾ, ਮਤਲਬ ਸਾਰੀ ਪ੍ਰੋਬਲਮਸ ਮੈਨੂੰ ਆਉਣੀਆਂ ਸ਼ੁਰੂ ਹੋ ਗਈਆਂ ਸੀ। ਲੇਕਿਨ ਉਸ ਤੋਂ ਬਾਅਦ ਯਾਨੀ ਕਿ ਜਦੋਂ ਮੈਨੂੰ ਇਹ ਲੱਗਿਆ ਵੀ ਹੁਣ ਸਭ ਕੁਛ ਖਤਮ ਆਣਾ, ਤਾਂ ਸਮਝ ਲਓ ਪਰਮਾਤਮਾ ਦੀ ਕੋਈ ਕਿਰਪਾ ਹੋਈ। ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀ ਮੈਂ ਆਪਣੇ ਆਪ ਨੂੰ ਕੱਢਿਆ ਕਿਵੇਂ ਇਹਨਾਂ ਚੀਜ਼ਾਂ 'ਚੋਂ। ਇਹ ਤਾਂ ਸੀ ਵੀ ਮੈਂ ਕੀ ਕੀ ਆਪਾਂ ਫੇਸ ਕਰਦੇ ਹਾਂ, ਕੀ ਸਿੰਪਟਮਸ ਨੇ, ਇਹ ਤਾਂ ਤੁਹਾਡੇ ਨਾਲ ਉਹ ਸ਼ੇਅਰ ਕੀਤੇ ਨੇ ਆਪਾਂ। ਹੁਣ ਵੀ ਆਪਾਂ ਆਪਣੇ ਆਪ ਨੂੰ ਇਸ ਚੀਜ਼ 'ਚੋਂ ਬਾਹਰ ਮੈਂ ਕਿਵੇਂ ਕੱਢਿਆ ਉਹ ਸ਼ੇਅਰ ਕਰਦੀ ਹਾਂ। ਸਭ ਤੋਂ ਪਹਿਲਾ ਸਟੈਪ ਜੀ, ਸਭ ਤੋਂ ਪਹਿਲਾ ਸਟੈਪ ਜੀ ਮੈਂ ਬਾਣੀ, ਗੁਰਬਾਣੀ ਜਿਹੜੀ ਜਪਣੀ ਸ਼ੁਰੂ ਕੀਤੀ। ਗੁਰਬਾਣੀ ਜਪਣ ਤੋਂ ਬਾਅਦ ਮਤਲਬ ਕਿ ਸਹਿਜੇ ਸਹਿਜੇ ਬਾਣੀ ਜਪਣੀ ਹੈ, ਬੜੇ ਆਰਾਮ ਨਾਲ, ਪਿਆਰ ਨਾਲ, ਚਾਹੇ ਥੋੜ੍ਹੀ ਜਪ ਲਓ, ਚਾਹੇ ਦਸ ਮਿੰਟ ਜਪ ਲਓ, ਉਹਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਜੀ। ਜਦੋਂ ਸਾਡਾ ਮ- ਦਿਮਾਗ ਸੋਚ ਰਿਹਾ ਹੁੰਦਾ ਨਾ, ਟੈਨਸ਼ਨ ਪਈ ਹੁੰਦੀ, ਤਾਂ ਆਪਾਂ ਦਸ ਮਿੰਟ ਵੀ ਪਾਠ ਕਰ ਲੈਂਦੇ ਹਾਂ, ਉਹਦੇ ਨਾਲ ਬਹੁਤ ਰਿਲੈਕਸ ਹੁੰਦਾ ਮਾਈਂਡ, ਬਹੁਤ ਸ਼ਾਂਤ ਹੁੰਦਾ। ਦਸ ਮਿੰਟ ਵੀ ਅਗਰ ਸਹਿਜੇ ਸਹਿਜੇ ਕਰ ਲਿਆ ਤੁਹਾਨੂੰ, ਤੁਸੀਂ ਖੁਦ ਮਹਿਸੂਸ ਕਰੋਗੇ ਤੁਹਾਡੀ ਆਹ ਚੀਜ਼ ਜਿਹੜੀ ਜਲਣੀ ਘਟਦੀ ਜਾਊਗੀ, ਸ਼ਾਂਤ ਹੁੰਦੇ ਜਾਓਗੇ ਤੁਸੀਂ। ਫਿਰ ਉਸ ਤੋਂ ਬਾਅਦ ਦੂਸਰਾ ਸਟੈਪ ਜਿਹੜਾ ਮੈਂ ਲੈਤਾ, ਕਿਉਂਕਿ ਮੈਂ ਮੋਸਟਲੀ ਕਥਾ ਸੁਣਨੀ ਸ਼ੁਰੂ ਕੀਤੀ ਉਸ ਤੋਂ ਬਾਅਦ, ਤੇ ਕਥਾ ਦੇ ਵਿੱਚ ਬਾਬਾ ਜੀ ਵੀ ਕਹਿੰਦੇ ਸੀ ਵੀ ਸਾਨੂੰ ਅਰਥ ਸਮਝਣੇ ਚਾਹੀਦੇ ਆ ਬਾਣੀ ਦੇ, ਬਾਣੀ ਨੂੰ ਸਮਝਣ ਵਾਸਤੇ, ਹੈ ਨਾ। ਸੋ ਮੈਂ ਇਹ ਨਹੀਂ ਕਹੂੰ ਕਿ ਅੱਜ ਮੈਨੂੰ ਬਹੁਤ ਸਾਰੇ ਅਰਥ ਆਉਂਦੇ ਜਾਂ ਸਾਰੀ ਬਾਣੀ ਦੇ ਮੈਨੂੰ ਅਰਥ ਆਉਂਦੇ, ਨਹੀਂ ਜੀ, ਜਿੰਨੇ ਕੁ ਆਪਣੇ ਲਈ ਆਪਾਂ ਨੂੰ ਜ਼ਰੂਰੀ ਹੈ ਮੈਂ ਉਨੇ ਕੁ ਯਾਨੀ ਕਿ ਅਰਥ ਸਮਝਣੇ ਸ਼ੁਰੂ ਕੀਤੇ। ਅਤੇ ਉਸ ਤੋਂ ਬਾਅਦ ਮਤਲਬ ਕਿ ਜਿਹੜੇ ਜਦੋਂ ਹੌਲੀ ਹੌਲੀ ਮੈਨੂੰ ਬਾਣੀ ਸਮਝ ਆਉਣ ਲੱਗੀ, ਅਰਥ ਸਮਝਣੇ ਸ਼ੁਰੂ ਕੀਤੇ, ਤਾਂ ਮੈਨੂੰ ਪਤਾ ਚੱਲਣ ਲੱਗਿਆ ਵੀ ਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਆਪਾਂ ਨੂੰ ਕੀ ਕਿਹਾ। ਬਾਣੀ ਦੇ ਵਿੱਚ ਹੀ ਗੁਰੂ ਸਾਹਿਬ ਨੇ ਆਪਾਂ ਨੂੰ ਕਿਹਾ ਕਿ ਜਿਹੜੀ ਚਿੰਤਾ ਉਹ ਕਿਸੇ ਚੀਜ਼ ਦਾ ਹੱਲ ਨਹੀਂ ਹੈ, ਅਤੇ ਜਦੋਂ ਆਪਾਂ ਸੌਖੇ ਹਾਂ, ਆਪਣੇ ਕੋਲੇ ਪੈਸਾ, ਉਦੋਂ ਤੁਹਾਡਾ ਸਾਥ ਹਰ ਇੱਕ ਦਊਗਾ, ਤੁਹਾਡੇ ਨਾਲ ਹਰ ਇੱਕ ਖੜੂਗਾ। ਲੇਕਿਨ ਜਦੋਂ ਤੁਸੀਂ ਔਖੇ ਹੋ, ਤੁਹਾਡੇ ਕੋਲ ਪੈਸਾ ਨਹੀਂ ਹੈ, ਮੁਸੀਬਤ ਆਈ ਹੋਈ ਹੈ, ਉਦੋਂ ਤੁਹਾਡਾ ਸਾਥ ਕੋਈ ਨਹੀਂ ਦਊਗਾ। ਉਦੋਂ ਸਾਥ ਕੌਣ ਦਿੰਦਾ? ਸਿਰਫ ਔਰ ਸਿਰਫ ਗੁਰਬਾਣੀ, ਗੁਰੂ ਸਾਹਿਬ ਸਾਥ ਦਿੰਦੇ ਨੇ। ਸੋ ਜਦੋਂ ਵੀ ਤੁਸੀਂ ਇਕੱਲੇ ਹੋ ਜਾਵੋ ਜੀ, ਜਦੋਂ ਤੁਹਾਡੇ ਮੁਸ਼ਕਿਲ ਆਵੇ, ਤੁਹਾਡਾ ਐਂ ਲੱਗੇ ਵੀ ਕੋਈ ਰਿਸ਼ਤੇਦਾਰ ਜਾਂ ਕੋਈ ਵੀ ਤੁਹਾਡਾ ਆਸ ਪੜੋਸ ਵਾਲਾ ਕੋਈ ਤੁਹਾਡਾ ਸਾਥ ਨਹੀਂ ਦੇ ਰਿਹਾ, ਉਦੋਂ ਟੈਨਸ਼ਨ ਨਹੀਂ ਲੈਣੀ, ਸਮਾਂ ਦੀ ਉਦੋਂ ਉਲਟਾ ਖੁਸ਼ ਹੋ ਜਾਵੋ, ਪੋਜ਼ੀਟਿਵ ਹੋ ਜਾਵੋ, ਕਿਉਂਕਿ ਸਮਝ ਲਓ ਕਿ ਹੁਣ ਅਗਰ ਤੁਹਾਡੇ ਨਾਲ ਕੋਈ ਨਹੀਂ ਹੈ ਤਾਂ ਸਮਝ ਲਓ ਤੁਹਾਡੇ ਨਾਲ ਹੁਣ ਪਰਮਾਤਮਾ ਦਾ ਸਾਥ ਹੈ, ਤੇ ਸਭ ਤੋਂ ਵੱਡਾ ਸਹਾਰਾ ਬਾਣੀ, ਗੁਰਬਾਣੀ ਜਪਣਾ ਸ਼ੁਰੂ ਕਰੋ। ਉਸ ਤੋਂ ਬਾਅਦ ਜੀ ਮੈਂ ਉਹਨੂੰ ਸਮਝਣਾ ਸ਼ੁਰੂ ਕੀਤਾ। ਸਮਝਣ ਤੋਂ ਬਾਅਦ ਜਿਹੜੀ ਚੀਜ਼ ਤੀਸਰਾ ਸਟੈਪ ਆਉਂਦਾ, ਫਿਰ ਜਿਵੇਂ ਜ਼ਿੰਦਗੀ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਮੈਂ ਢਾਲਣਾ ਸ਼ੁਰੂ ਕੀਤਾ। ਜਿਵੇਂ ਮਹਾਰਾਜ ਨੇ ਕਿਹਾ ਵੀ ਸੋਚਣ ਨਾਲ ਕੋਈ ਹੱਲ ਨਹੀਂ, ਤਾਂ ਮੈਂ ਆਪਦੇ ਆਪ ਨੂੰ ਹਰ ਟਾਈਮ ਇਹ ਕਹਿਣਾ ਸ਼ੁਰੂ ਕੀਤਾ ਕਿ ਵੀ ਮੈਂ ਸੋਚਣਾ ਨਹੀਂ, ਮੈਂ ਟੈਨਸ਼ਨ ਨਹੀਂ ਲੈਣੀ, ਮੈਂ ਤਾਂ ਗੁਰੂ ਸਾਹਿਬ 'ਤੇ ਛੱਡਤਾ। ਇਹ ਚੀਜ਼ਾਂ ਮੈਂ ਆਪਣੇ ਆਪ ਨੂੰ ਕਹਿਣੀਆਂ ਸ਼ੁਰੂ ਕੀਤੀਆਂ। ਉਸ ਤੋਂ ਬਾਅਦ ਫਿਰ ਮਹਾਰਾਜ ਨੇ ਕਿਹਾ ਹੈ ਨਾ ਵੀ ਇਹ ਨਹੀਂ ਸੋਚਣਾ। ਪਹਿਲਾਂ ਮੈਨੂੰ ਵੀ ਬੜਾ ਫਰਕ ਪੈਂਦਾ ਹੁੰਦਾ ਸੀ ਵੀ ਜੀ ਮੈਂ ਫਲਾਣੇ ਦਾ ਮਾੜਾ ਕੀ ਕੀਤਾ, ਅਸੀਂ ਉਹ ਬੰਦਾ ਵੀ ਸਾਡੇ ਦੇ ਗੇਟਾਂ ਦੇ ਮੂਹਰ ਦੀ ਲੰਘ ਗਿਆ। ਪਹਿਲਾਂ ਜੀ ਅਗਰ ਮੈਂ ਸੱਚ ਦੱਸਾਂ, ਰਿਸ਼ਤੇਦਾਰ ਗੇਟਾਂ ਦੇ ਅੱਗੇ ਦੀ ਲੰਘ, ਹੁਣ ਵੀ ਲੰਘ ਜਾਂਦੇ ਨੇ ਕਈ।
ਠੀਕ ਹੈ। ਤੇ ਉਦੋਂ ਮੈਨੂੰ ਬੜਾ ਇਸ ਚੀਜ਼ ਦਾ ਫਰਕ ਪੈਣਾ ਵੀ ਆਪਾਂ ਇਹਦੇ ਨਾਲ ਕੀ ਗਲਤ ਕੀਤਾ, ਇਹਨੂੰ ਆਪਾਂ ਕੀ ਮਾੜਾ ਕਿਹਾ, ਹੈ ਨਾ, ਵੀ ਇਹ ਵੀ ਸਾਡਾ ਸਾਥ ਛੱਡ ਗਏ। ਉਹ ਚੀਜ਼ਾਂ ਦਾ ਬੜਾ ਫਿਰ ਆਪਾਂ ਨੂੰ ਪ੍ਰੋਬਲਮ ਹੁੰਦੀ ਹੈ। ਲੇਕਿਨ ਫਿਰ ਮੈਂ ਉੱਥੇ ਵੀ ਮੈਂ ਉਹ ਬਾਣੀ ਨੂੰ ਸਮਝਿਆ। ਮਹਾਰਾਜ ਨੇ ਬਾਣੀ 'ਚ ਕਿਹਾ ਵੀ ਤੇਰਾ ਸੌਖੇ ਟਾਈਮ ਸਭ ਖੜਨਗੇ, ਔਖੇ ਟਾਈਮ ਤੇਰਾ ਸਾਥ ਕਿਸੇ ਨੇ ਨਹੀਂ ਦੇਣਾ। ਫਿਰ ਮੈਂ ਉਸ ਚੀਜ਼ ਨੂੰ ਐਕਸੈਪਟ ਕੀਤਾ, ਆਪਦੀ ਜ਼ਿੰਦਗੀ 'ਚ ਮੰਨਿਆ ਉਸ ਚੀਜ਼ ਨੂੰ ਵੀ ਹੁਣ ਅਗਰ ਮੇਰਾ ਬੁਰਾ ਵਕਤ ਹੈ ਤਾਂ ਹੁਣ ਕਿਸੇ ਨੇ ਸਾਥ ਨਹੀਂ ਦੇਣਾ, ਹੁਣ ਮਹਾਰਾਜ ਨੇ ਸਾਥ ਦੇਣਾ। ਜਿੱਥੇ ਮਹਾਰਾਜ ਸਾਥ ਦਊਗਾ ਜੀ, ਉੱਥੇ ਤੁਹਾਨੂੰ ਕਿਸੇ ਦੀ ਲੋੜ ਨਹੀਂ ਜੀ। ਕਹਿੰਦੇ ਦੁਨੀਆ ਇੱਕ ਪਾਸੇ, ਪਰਮਾਤਮਾ ਇੱਕ ਪਾਸੇ। ਅਗਰ ਤੁਹਾਡੇ ਨਾਲ ਵਾਹਿਗੁਰੂ ਖੜਾ ਨਾ, ਤਾਂ ਤਾਂ ਦੁਨੀਆ ਦੁਨੀਆ ਦੇ ਵਿੱਚ ਤੁਹਾਨੂੰ ਕਿਸੇ ਦੀ ਜ਼ਰੂਰਤ ਨਹੀਂ, ਤੁਹਾਨੂੰ ਕਿਸੇ ਦੀ ਲੋੜ ਨਹੀਂ ਹੈ। ਠੀਕ ਹੈ ਜੀ। ਇਹ ਤਿੰਨ ਸਟੈਪ ਮੈਂ ਆਪਦੀ ਜ਼ਿੰਦਗੀ ਦੇ ਵਿੱਚ ਲੈਤੇ ਜੀ। ਤੇ ਉਸ ਤੋਂ ਬਾਅਦ ਮੈਂ ਜਿਹੜਾ ਸਟੈਪ ਲੈਤਾ ਉਹ ਸੀਗਾ ਮੈਡੀਟੇਸ਼ਨ ਦਾ। ਮੈਡੀਟੇਸ਼ਨ ਕੀ ਹੁੰਦੀ ਹੈ? ਕਿ ਕਮੈਂਟਸ ਵਿੱਚ ਮੈਨੂੰ ਪੁੱਛਿਆ ਗਿਆ ਮੈਡੀਟੇਸ਼ਨ ਕੀ ਆ। ਮੈਡੀਟੇਸ਼ਨ ਜੀ ਦਸ ਤੋਂ ਪੰਦਰਾਂ ਮਿੰਟ ਅੱਖਾਂ ਬੰਦ ਕਰਕੇ ਚੌਂਕੜੀ ਮਾਰ ਕੇ ਸ਼ਾਂਤੀ ਨਾਲ ਬਹਿ ਜਾਣਾ ਤੁਸੀਂ। ਪਹਿਲਾਂ ਤੁਸੀਂ ਪੰਜ ਮਿੰਟ ਸ਼ਾਂਤੀ ਨਾਲ ਬਹਿਣਾ, ਆਪਦੇ ਆਪ ਨੂੰ ਇਹ ਕਹਿਣਾ ਵੀ ਸ਼ਾਂਤ ਸ਼ਾਂਤ, ਕੁਛ ਨਹੀਂ ਹੈ, ਸਭ ਕੁਛ ਠੀਕ ਹੈ, ਘਬਰਾਉਣਾ ਨਹੀਂ ਹੈ। ਸ਼ਾਂ ਉਹਦੇ ਨਾਲ ਤੁਹਾਡੀ ਜਿਹੜੀ ਜਿਹੜਾ ਹੈਗਾ ਨਾ ਆਪਣੀ ਹਾਰਟ ਬੀਟ ਉਹ ਵੀ ਨੋਰਮਲ ਹੋ ਜੂਗੀ, ਆਪਣਾ ਦਿਮਾਗ ਵੀ ਸ਼ਾਂਤ ਹੋਣ ਲੱਗ ਜੂਗਾ। ਪੰਜ ਮਿੰਟ ਆਪਣੇ ਆਪ ਨੂੰ ਪਹਿਲਾਂ ਸ਼ਾਂਤ ਕਰਨਾ ਆਪਾਂ, ਜਿਵੇਂ ਡਾਕਟਰ ਨਹੀਂ ਆਪਰੇਸ਼ਨ ਤੋਂ ਪਹਿਲਾਂ ਕਹਿੰਦੇ ਵੀ ਆਪਣੇ ਆਪ ਨੂੰ ਸ਼ਾਂਤ ਕਰੋ, ਹਾਰਟ ਬੀਟ ਨੋਰਮਲ ਹੋਵੇ, ਆਪਾਂ ਉਹਨਾਂ ਟਾਈਮ ਆਪਰੇਸ਼ਨ ਨਹੀਂ ਕਰ ਸਕਦੇ। ਠੀਕ ਉੱਦਾਂ ਹੀ ਆਪਣੇ ਆਪ ਨੂੰ ਆਪਾਂ ਨੋਰਮਲ ਕਰਨਾ। ਉਸ ਤੋਂ ਬਾਅਦ ਜੀ ਜਿਹੜਾ ਵਾਹਿਗੁਰੂ ਦਾ ਸਿਮਰਨ ਕਰਨਾ, ਤੇ ਵਾਹਿਗੁਰੂ ਦਾ ਸਿਮਰਨ ਜਦੋਂ ਆਪਾਂ ਕਰਨਾ ਗਾ ਸ਼ਾਂਤੀ ਨਾਲ, ਬੜੇ ਆਰਾਮ ਨਾਲ, ਠੀਕ ਹੈ, ਤਾਂ ਉਹਦੇ ਨਾਲ ਬਹੁਤ ਫਰਕ ਪੈਂਦਾ ਜੀ। ਜਦੋਂ ਤੁਸੀਂ ਪੰਦਰਾਂ ਮਿੰਟ ਉਹ ਸਿਮਰਨ ਕਰ ਲਓਗੇ ਅੱਖਾਂ ਬੰਦ ਕਰਕੇ ਸ਼ਾਂਤੀ ਦੇ ਨਾਲ, ਬੜੇ ਆਰਾਮ ਨਾਲ, ਕਾਹਲ ਕਾਹਲ ਨਹੀਂ ਕਰਨੀ, ਵਾਹਿਗੁਰੂ ਵਾਹਿਗੁਰੂ ਇੱਦਾਂ ਨਹੀਂ ਕਰਨਾ, ਬੜੇ ਆਰਾਮ ਨਾਲ ਕਰਨਾ। ਫਿਰ ਉਹਦੇ ਨਾਲ ਬਹੁਤ ਜ਼ਿਆਦਾ ਰਿਲੈਕਸ ਹੁੰਦਾ ਤੁਹਾਡਾ ਸਰੀਰ, ਠੰਡਾ ਠੰਡਾ ਹੋ ਜੂ, ਤਾਂ ਇੱਕਦਮ ਤੁਹਾਨੂੰ ਠੰਡਾ ਠੰਡਾ ਫੀਲ ਹੋਊ। ਮੈਂ ਖੁਦ ਐਕਸਪੀਰੀਅੰਸ ਕੀਤੀਆਂ ਚੀਜ਼ਾਂ ਜੀ। ਦਿਮਾਗ ਸ਼ਾਂਤ ਹੋ ਜੂ, ਤੁਹਾਨੂੰ ਤੁਹਾਡੀ ਹਾਰਟ ਬੀਟ ਨੋਰਮਲ ਹੋ ਜੂ। ਟੈਨਸ਼ਨ, ਐਂਜ਼ਾਇਟੀ ਤੇ dipression ਦੇ ਵਿੱਚ ਹਾਰਟ ਬੀਟ ਫਾਸਟ ਰਹਿੰਦੀ ਆ ਨੋਰਮਲ ਆਪਣੀ, ਹੈ ਨਾ। ਘਬਰਾਹਟ ਹੁੰਦੀ ਹੈ, ਆਪਾਂ ਨੂੰ ਐਂ ਲੱਗਦਾ ਵੀ ਕੁਛ ਹੋ ਗਿਆ, ਕੁਛ ਹੋਣ ਵਾਲਾ, ਕੁਛ ਹੋ ਰਿਹਾ, ਇਹ ਮਹਿਸੂਸ ਹੁੰਦਾ, ਉਹ ਸਭ ਕੁਛ ਨੋਰਮਲ ਹੋ ਜਾਂਦਾ, ਸਭ ਕੁਛ ਸ਼ਾਂਤ ਹੋ ਜਾਂਦਾ। ਇਹ ਹੈ ਮੈਡੀਟੇਸ਼ਨ। ਇਹ ਹੈ ਜੀ ਉਸ ਤੋਂ ਚੌਥਾ ਜਿਹੜਾ ਸਟੈਪ ਮੈਂ ਲੈਤਾ ਸੀਗਾ। ਪੰਜਵਾਂ ਸਟੈਪ ਜਿਹੜਾ ਹੈਗਾ ਵੀ ਜਿਹੜਾ ਮੋਸਟ ਇੰਪੋਰਟੈਂਟ ਆ ਸਾਡੀ ਲਾਈਫ ਦੇ ਵਿੱਚ, ਤੇ ਅਸੀਂ ਬਹੁਤ ਜ਼ਿਆਦਾ ਇਸ ਚੀਜ਼ ਨੂੰ ਫੋਲੋ ਕਰਦੇ ਹਾਂ, ਬਹੁਤ ਜ਼ਿਆਦਾ ਆਪਾਂ ਆਪਦੀ ਜ਼ਿੰਦਗੀ 'ਚ ਇਸ ਨੂੰ ਮਹੱਤਵ ਦੇਈ ਬੈਠੇ ਹਾਂ, ਉਹ ਹੈ ਪਰਵਾਹ ਕਰਨੀ। ਹੁਣ ਕੁਛ ਲੋਕ ਹੈ ਜਿਨ੍ਹਾਂ ਦੀ ਆਪਾਂ ਪਰਵਾਹ ਕਰਨੀ ਹੈ ਤੇ ਕੁਛ ਹੈ ਜਿਨ੍ਹਾਂ ਦੀ ਨਹੀਂ ਕਰਨੀ ਹੈ। ਤਾਂ ਮੈਂ ਕਿੱਦਾਂ ਸਿਲੈਕਟ ਕੀਤਾ ਵੀ ਮੈਂ ਕਿਹਦੀ ਪਰਵਾਹ ਕਰਨੀ ਹੈ, ਕਿਹਦੀ ਨਹੀਂ। ਦੇਖੋ ਲੈਕਚਰ ਜਾਂ ਆਪਾਂ ਨੂੰ ਆ ਕੇ ਹੈ ਨਾ ਭਾਸ਼ਣ ਸਾਰੇ ਦੇ ਦਿੰਦੇ ਆ, ਤੂੰ ਇੱਦਾਂ ਕਰ ਜਾਂ ਜਾਂ ਤੁਸੀਂ ਇੱਦਾਂ ਨਹੀਂ ਕਰਦੇ ਤਾਂ ਤੁਹਾਡੇ ਨਾਲ, ਤਾਂ ਉਹ ਚੀਜ਼ ਸਾਰੇ ਹੈ ਨਾ ਉਹ ਕਰ ਜਾਂਦੇ ਆ। ਲੇਕਿਨ ਤੁਸੀਂ ਕਈ ਤਾਂ ਟੋਂਟ, ਜ਼ਿਆਦਾਤਰ ਤਾਂ ਵੈਸੇ ਟੋਂਟ ਹੀ ਮਾਰ ਕੇ ਜਾਂਦੇ ਨੇ ਹੈ ਨਾ ਗੱਲਾਂ ਦੇ ਵਿੱਚ, ਉਹ ਸਾਨੂੰ ਚੀਜ਼ਾਂ ਹੋਰ ਤਕਲੀਫ ਦਿੰਦੀਆਂ। ਜਾਂ ਆਪਾਂ ਨੂੰ ਕੋਈ ਥਰਡ ਪਰਸਨ ਆ ਕੇ ਕਹਿ ਦਿੰਦਾ ਵੀ ਫਲਾਨਾ ਬੰਦਾ ਤੇਰੇ ਬਾਰੇ ਐਂ ਕਹਿ ਰਿਹਾ, ਫਲਾਨਾ ਇਹ ਕਹਿ ਰਿਹਾ, ਹੈ ਨਾ, ਤਾਂ ਉਹ ਪਰਵਾਹ ਵੀ ਆਪਾਂ ਉਸ ਚੀਜ਼ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦੇਈ ਬੈਠੇ ਹਾਂ ਆਪਦੀ ਲਾਈਫ ਦੇ ਵਿੱਚ ਵੀ ਅੱਛਾ ਫਲਾਣੇ ਨੇ ਮੈਨੂੰ ਐਂ ਕਿਹਾ, ਤਾਂ ਬਹੁਤ ਜ਼ਿਆਦਾ ਸੋਚਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਫਿਰ ਉਹਦੇ ਨਾਲ ਵੀ ਆਪਾਂ ਨੂੰ ਟੈਨਸ਼ਨ, dipression ਦੀ ਪ੍ਰੋਬਲਮ ਆਉਂਦੀ ਹੈ। ਸੋ ਆਪਾਂ ਹੁਣ ਕੀ ਸੋਚਣਾ ਵੀ ਆਪਾਂ ਪਰਵਾਹ ਕਿਹਦੀ ਕਰਨੀ ਆ, ਆਪਾਂ ਨਾ ਅੱਖਾਂ ਬੰਦ ਕਰ ਲੈਣੀ ਆ। ਅੱਖਾਂ ਬੰਦ ਕਰਕੇ ਆਪਾਂ ਸੋਚੋ ਕਿ ਉਹ ਕਿਹੜਾ ਇਨਸਾਨ ਹੈ ਜਿਹਦੇ ਜਿਹਨੂੰ ਮੇਰੇ ਖੁਸ਼ ਹੋਣ ਨਾਲ ਖੁਸ਼ੀ ਮਿਲਦੀ ਹੈ, ਮੇਰੇ ਦੁਖੀ ਹੋਣ ਨਾਲ ਦੁੱਖ ਮਿਲਦਾ ਹੈ, ਤੇ ਜਿਹਨੂੰ ਮੇਰੇ ਬਿਮਾਰ ਹੋਣ 'ਤੇ ਚਿੰਤਾ ਜ਼ਾਹਿਰ ਕਰਦਾ ਹੈ। ਸਭ ਤੋਂ ਵੱਡੀ ਚੀਜ਼ ਜਿਹਨੂੰ ਜਿਹਨੂੰ ਇਹ ਫਰਕ ਪੈਂਦਾ ਕਿ ਮੈਂ ਦੁਨੀਆ 'ਚ ਜਿੰਦਾ ਹਾਂ ਜਾਂ ਨਹੀਂ ਹਾਂ, ਮੈਂ ਜਿਉਂਦਾ ਜਾਂ ਮਰ ਗਿਆ, ਮੇਰੇ ਜਿਉਣ ਨਾਲ ਕਿਹਨੂੰ ਫਰਕ ਪੈਂਦਾ ਅਤੇ ਮੇਰੇ ਮਰਨ ਨਾਲ ਕਿਹਨੂੰ ਫਰਕ ਪੈਂਦਾ, ਉਸ ਇਨਸਾਨ ਬਾਰੇ ਸੋਚੋ। ਅਤੇ ਉਹ ਇਨਸਾਨ ਆਪਣੀ ਜ਼ਿੰਦਗੀ 'ਚ ਬਹੁਤ ਘੱਟ ਹੁੰਦੇ ਨੇ ਜੀ। ਫਿਰ ਬਸ ਪਰਵਾਹ ਉਹਨਾਂ ਦੀ ਹੀ ਕਰਨੀ ਹੈ, ਕਿਉਂਕਿ ਉਹ ਤੁਹਾਡੀ ਪਰਵਾਹ ਕਰਦੇ ਆ, ਤਾਂ ਇਸ ਲਈ ਉਹਨਾਂ ਦੀ ਪਰਵਾਹ ਕਰਨੀ ਹੈ। ਅਤੇ ਜਿਹੜੇ ਹੋ ਗਏ ਬਾਕੀ ਦੇ ਲੋਕ, ਹੈ ਨਾ, ਕਿਸੇ ਨੂੰ ਤੁਹਾਡੇ ਜਿਉਣ ਮਰਨ ਨਾਲ ਫਰਕ ਨਹੀਂ ਪੈਂਦਾ ਜੀ। ਅਗਰ ਮੰਨ ਲਓ ਅਗਰ ਮੈਂ ਅਗਰ ਮੈਂ ਮਰ ਵੀ ਜਾਂਦੀ ਹਾਂ, ਕਿਸੇ ਨੂੰ ਕੀ ਫਰਕ ਪੈਣਾ? ਫਰਕ ਉਹਨਾਂ ਨੂੰ ਪੈਣਾ ਜਿਹੜੇ ਵਾਕਈ ਮੈਨੂੰ ਜਿੰਦਾ ਦੇਖਣਾ ਚਾਹੁੰਦੇ ਨੇ, ਜਿਹੜੇ ਵਾਕਈ ਮੇਰੀ ਖੁਸ਼ੀ ਖੁਸ਼ ਹੋਣਾ ਚਾਹੁੰਦੇ ਨੇ। ਉਹ ਆਪਣੇ ਬਹੁਤ ਨਜ਼ਦੀਕੀ ਆਪਣੇ ਮਾਂ-ਬਾਪ ਹੋ ਗਏ ਆਪਣੇ, ਹੈ ਨਾ, ਅਤੇ ਆਪਣਾ ਜਾਂ ਹਸਬੈਂਡ ਵਾਈਫ ਹੋ ਗਏ, ਬਹੁਤ ਘੱਟ ਹੁੰਦੇ ਨੇ ਜੀ, ਹੈ ਨਾ। ਅਤੇ ਵੀ ਜੇ ਆਪਾਂ ਕਹੀਏ ਆਸੇ ਪੜੋਸ ਦੀ ਅਤੇ ਮਤਲਬ ਕਿ ਪਰਵਾਹ ਕਰਨੀ ਜਾਂ ਫਲਾਨਾ ਰਿਸ਼ਤੇਦਾਰ ਇੱਦਾਂ ਕਹਿ ਰਿਹਾ, ਅਤੇ ਉਹਨਾਂ ਦੀ ਪਰਵਾਹ ਕਰਨੀ ਬੰਦ ਕਰ ਦਿਓ। ਕਿਉਂ? ਕਿਉਂਕਿ ਉਹ ਸਿਰਫ ਤੁਹਾਨੂੰ ਸਿਵਾਏ ਦੁੱਖ ਤਕਲੀਫ ਤੋਂ ਕੁਛ ਨਹੀਂ ਦੇ ਸਕਦੇ, ਸਿਵਾਏ ਟੈਨਸ਼ਨ ਤੋਂ ਕੁਛ ਨਹੀਂ ਦੇ ਸਕਦੇ। ਤੁਹਾਨੂੰ ਖੁਸ਼ ਉਹਨਾਂ ਲਈ ਰਹਿਣਾ ਜੋ ਤੁਹਾਡੇ ਬਾਰੇ ਸੋਚਦੇ ਨੇ, ਜਿਨ੍ਹਾਂ ਨੂੰ ਤੁਹਾਡੀ ਖੁਸ਼ੀ 'ਚ ਖੁਸ਼ੀ ਮਿਲਦੀ ਹੈ। ਤੁਸੀਂ ਉਹਨਾਂ ਲਈ ਜਿਉਣਾ ਜੋ ਤੁਹਾਡੇ ਲਈ ਜੀ ਰਹੇ ਆ, ਜਿਨ੍ਹਾਂ ਨੂੰ ਤੁਹਾਡੇ ਜਿਉਣ 'ਚ ਖੁਸ਼ੀ ਮਿਲਦੀ ਹੈ। ਤੁਹਾਡੇ ਮਰਨ ਦਾ ਸਭ ਤੋਂ ਵੱਡਾ ਅਗਰ ਆਪਾਂ ਕਹੀਏ ਦੁੱਖ ਉਹਨਾਂ ਲੋਕਾਂ ਨੂੰ ਹੋਣਾ, ਤਾਂ ਉਹਨਾਂ ਲਈ ਹੀ ਆਪਾਂ ਜੀਣਾ। ਆਪਾਂ ਆਪਾਂ ਮੋਸਟਲੀ ਕੀ ਕਰਦੇ ਹਾਂ, ਇਹ ਸੱਚਾਈ ਹੈ, ਤੁਸੀਂ ਵੀ ਸੋਚ ਕੇ ਦੇਖਿਓ, ਆਪਾਂ ਜ਼ਿਆਦਾਤਰ ਪਰਵਾਹ ਉਹਨਾਂ ਦੀ ਨਹੀਂ ਕਰਦੇ ਜਿਹੜੇ ਆਪਣੀ ਪਰਵਾਹ ਕਰਦੇ, ਆਪਾਂ ਉਹਨਾਂ ਦੀ ਕਰਦੇ ਜਿਹੜੇ ਆਪਾਂ ਨੂੰ ਦੁੱਖ ਤਕਲੀਫ ਦਿੰਦੇ ਆ, ਟੈਨਸ਼ਨ ਦਿੰਦੇ ਆ। ਆਪਾਂ ਉਹਨਾਂ ਨੂੰ ਬਾਹਲੀ ਇੰਪੋਰਟੈਂਸ ਦਿੰਦੇ ਹਾਂ, ਉਹਨਾਂ ਬਾਰੇ ਬਾਹਲਾ ਸੋਚਦੇ ਹਾਂ। ਉਹਨਾਂ ਬਾਰੇ ਸੋਚਣਾ ਬੰਦ ਕਰੋ, ਉਹਨਾਂ ਦਾ ਸੋਚਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਹਮੇਸ਼ਾ ਇੱਕ ਚੀਜ਼ ਯਾਦ ਰੱਖਿਓ, ਨਾ ਤਾਂ ਉਹ ਤੁਹਾਡੇ ਤਨ 'ਤੇ ਕੱਪੜੇ ਪਾਉਣ ਆ ਸਕਦੇ ਨੇ ਜੀ, ਨਾ ਉਹ ਤੁਹਾਨੂੰ ਘਰ ਬੈਠੇ ਰੋਟੀ ਦੇਣ ਆ ਸਕਦੇ ਨੇ, ਨਾ ਉਹ ਤੁਹਾਨੂੰ ਬੈਠੇ ਘਰ ਤਨਖਾਹ ਦੇਣ ਆ ਸਕਦੇ ਨੇ। ਸੋ ਕਲੀਅਰ ਕੱਟ ਮਤਲਬ ਕਿ ਅਗਰ ਮੈਂ ਕਹਾਂ ਵੀ ਉਹਨਾਂ ਬੰਦਿਆਂ ਦਾ ਸੋਚਣਾ, ਪਰਵਾਹ ਕਰਨੀ ਬੰਦ ਕਰ ਦਿਓ ਜਿਹੜੇ ਤੁਹਾਨੂੰ ਤਕਲੀਫ ਦਿੰਦੇ ਨੇ, ਜੋ ਤੁਹਾਨੂੰ ਨੈਗੇਟਿਵ ਕਰਦੇ ਨੇ, ਜੋ ਤੁਹਾਡਾ ਮਜ਼ਾਕ ਬਣਾਉਂਦੇ ਨੇ, ਜੋ ਤੁਹਾਡੇ 'ਤੇ ਹੱਸਦੇ ਨੇ, ਤੁਹਾਡੀ ਸਿਚੁਏਸ਼ਨ ਦਾ ਫਾਇਦਾ ਚੱਕਦੇ ਨੇ। ਉਹ ਜ਼ਿੰ ਲੋਕਾਂ ਨੂੰ ਆਪਦੀ ਜ਼ਿੰਦਗੀ 'ਚੋਂ ਕੱਟ ਆਫ ਕਰ ਲਓ। ਕੱਟ ਆਫ ਮਤਲਬ ਉਹਨਾਂ ਦੀ ਪਰਵਾਹ ਕਰਨੀ ਬੰਦ ਕਰ ਦਿਓ, ਠੀਕ ਹੈ ਜੀ। ਸਿਰਫ ਉਹਨਾਂ ਲੋਕਾਂ ਬਾਰੇ ਸੋਚੋ ਜੋ ਤੁਹਾਡੇ ਲਈ ਮਾਇਨੇ ਰੱਖਦੇ ਨੇ, ਜਿਨ੍ਹਾਂ ਲਈ ਤੁਸੀਂ ਮਾਇਨੇ ਰੱਖਦੇ ਹੋ, ਜਿਨ੍ਹਾਂ ਲਈ ਤੁਸੀਂ ਖਾਸ ਹੋ, ਉਹ ਲੋਕਾਂ ਨੂੰ ਇੰਪੋਰਟੈਂਸ ਦਿਓ। ਬਸ ਉਹਨਾਂ ਬਾਰੇ ਸੋਚੋ, ਕਿਉਂਕਿ ਉਹ ਹਮੇਸ਼ਾ ਤੁਹਾਨੂੰ ਸਹੀ ਰਾਏ ਦੇਣਗੇ, ਸਹੀ ਗਾਈਡ ਕਰਨਗੇ, ਸਹੀ ਤੁਹਾਡੀ ਪਰਵਾਹ ਕਰਨਗੇ। ਸਿਰਫ ਉਹਨਾਂ ਲਈ ਜੀਓ। ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਇਹ ਸਾਰੇ ਪੁਆਇੰਟ ਆਪਾਂ ਫੋਲੋ ਕਰਨੇ ਸ਼ੁਰੂ ਕਰਤੇ, ਮੈਂ ਆਪਣੇ ਆਪ ਨੂੰ ਇਹਨਾਂ ਚੀਜ਼ਾਂ ਨਾਲ ਹੀ ਬਾਹਰ ਕੱਢਿਆ। ਪਹਿਲਾਂ ਮੈਨੂੰ ਬੜਾ ਫਰਕ ਪੈਂਦਾ ਹੁੰਦਾ, ਫਲਾਨਾ ਇਹ ਕਹਿ ਰਿਹਾ ਹੋਊ, ਅੱਛਾ ਫਲਾਨਾ ਇਹ ਕਹੂਗਾ, ਅੱਛਾ ਫਲਾਨੇ ਨੇ ਇਹ ਕਹਿ ਤਾ, ਪਰ ਮੈਨੂੰ ਹੁਣ ਫਰਕ ਨਹੀਂ ਪੈਂਦਾ ਜੀ। ਜਦੋਂ ਮੈਂ YouTube channel ਸ਼ੁਰੂ ਕੀਤਾ ਸੀ, ਮੈਂ ਆਪਣੇ ਆਪ ਨੂੰ ਇੱਥੋਂ ਸਟਰੋਂਗ ਕਰਕੇ, ਮਾਈਂਡ ਨੂੰ ਪੂਰਾ ਸੈਟਅਪ ਕਰਕੇ ਫਿਰ ਮੈਂ ਕੰਮ ਸ਼ੁਰੂ ਕੀਤਾ ਸੀ। ਮੈਨੂੰ ਪਤਾ ਸੀ ਬਹੁਤ ਸਾਰੀਆਂ ਗੱਲਾਂ ਆਉਣੀਆਂ, ਬਹੁਤਿਆਂ ਨੇ ਮਜ਼ਾਕ ਬਣਾਉਣਾ, ਲੇਕਿਨ ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ ਆਪਣੀ ਜ਼ਿੰਦਗੀ ਦੇ ਵਿੱਚ, ਕੁਛ ਲੋਕ ਸਿਰਫ ਸਾਡਾ ਮਜ਼ਾਕ ਹੀ ਬਣਾ ਸਕਦੇ ਨੇ। ਹੁਣ ਮਜ਼ਾਕ ਕੌਣ ਬਣਾਉਂਦਾ? ਜੋ ਖੁਦ ਕੁਛ ਨਹੀਂ ਕਰ ਸਕਦਾ, ਉਹ ਮਜ਼ਾਕ ਬਣਾਉਂਦਾ।
ਜੋ ਖੁਦ ਆਪਦੀ ਜ਼ਿੰਦਗੀ ਦੇ ਵਿੱਚ ਕੁਛ ਕਾਮਯਾਬੀ ਨਹੀਂ ਪਾ ਸਕਦਾ, ਜੋ ਆਪਣਾ ਨਾਮ ਨਹੀਂ ਬਣਾ ਸਕਦਾ, ਜੋ ਖੁਦ ਕੁਛ ਕਰਨ ਯੋਗ ਨਹੀਂ ਹੈ, ਉਹ ਹੀ ਤੁਹਾਡਾ ਮਜ਼ਾਕ ਉਡਾਏਗਾ, ਠੀਕ ਹੈ। ਜੋ ਕੁਛ ਕਰ ਸਕਦਾ ਹੈ, ਜੋ ਖੁਦ ਆਪਣੇ ਆਪ ਦੇ ਪੈਰਾਂ 'ਤੇ ਖੜ੍ਹਾ ਹੋਣ ਦੀ ਕੋਸ਼ਿਸ਼ ਕਰ ਸਕਦਾ, ਉਹਦੇ ਕੋਲ ਤਾਂ ਇੰਨਾ ਟਾਈਮ ਨਹੀਂ ਹੁੰਦਾ ਕਿ ਕਿਸੇ ਦੇ ਮਜ਼ਾਕ ਉਡਾਵੇ, ਕਿਸੇ ਦੀ ਜ਼ਿੰਦਗੀ 'ਚ ਇੰਟਰਫੇਅਰ ਕਰੇ, ਕਿਸੇ ਬਾਰੇ ਸੋਚੇ। ਸੋ ਇਹਨਾਂ ਗੱਲਾਂ ਨੂੰ ਹਮੇਸ਼ਾ ਧਿਆਨ ਰੱਖਿਆ ਕਰੋ ਵੀ ਜੇ ਕੋਈ ਤੁਹਾਡਾ ਮਜ਼ਾਕ ਬਣਾ ਵੀ ਰਿਹਾ। ਮੈਨੂੰ ਅਗਰ ਮੈਂ ਗੱਲ ਕਰਾਂ ਪੂਰੇ ਪਿੰਡ ਦੇ ਵਿੱਚੋਂ ਜੀ, ਬਹੁਤ ਇੱਕ ਅੱਧਾ ਘਰ ਹੀ ਬੜੀ ਮੁਸ਼ਕਿਲ ਨਾਲ ਜਿਹਦੀ ਹਾਲੇ ਤੱਕ ਮੈਂ ਕੋਈ ਗੱਲ ਅਗਰ ਮੈਂ ਕਹਾਂ ਵੀ ਨਹੀਂ ਪਹੁੰਚੀ, ਨਹੀਂ ਮੋਸਟਲੀ ਸਾਰੇ ਪਿੰਡ ਨਹੀਂ ਹੈ ਨਾ, ਸਭ ਮਜ਼ਾਕ ਬਣਾਉਂਦੇ ਆ ਜੀ। ਜਦੋਂ ਤੁਹਾਡਾ ਮਾੜਾ ਵਕਤ ਹੋਵੇ ਸਭ ਬਣਾਉਂਦੇ ਨੇ। ਲੇਕਿਨ ਤੁਸੀਂ ਇਹ ਡਿਸਾਈਡ ਕਰਨਾ ਕਿ ਤੁਸੀਂ ਉਹਨਾਂ ਲੋਕਾਂ ਮਗਰ ਪਰਵਾਹ ਕਰਨੀ ਹੈ ਕਿ ਨਹੀਂ ਕਰਨੀ। ਤੁਸੀਂ ਉਹਨਾਂ ਨੂੰ ਆਪਦੀ ਜ਼ਿੰਦਗੀ 'ਚੋਂ ਮਤਲਬ ਟੈਨਸ਼ਨ 'ਚੋਂ ਬਾਹਰ, ਦਿਮਾਗ 'ਚੋਂ ਬਾਹਰ ਕਰੋ ਵੀ ਉਹ ਲੋਕ ਮੇਰੇ ਲਈ ਮੈਟਰ ਨਹੀਂ ਕਰਦੇ, ਮੇਰੇ ਲਈ ਮੈਟਰ ਮੇਰਾ ਫੈਮਿਲੀ ਕਰਦੀ ਹੈ ਜਿਹੜੀ ਮੇਰੀ ਪਰਵਾਹ ਕਰਦੀ ਹੈ। ਅਤੇ ਫੈਮਿਲੀ ਵਿੱਚ ਵੀ ਚੁਣਵੇਂ ਬੰਦੇ ਆਉਂਦੇ ਜੀ ਆਪਣੀ ਪਰਵਾਹ ਕਰਦੇ ਨੇ, ਹੈ ਨਾ। ਸੋ ਇਹ ਹੈ ਜੀ ਚੀਜ਼ ਜਿਹੜੀ ਮੈਨੂੰ ਲੱਗਿਆ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਕਿ ਮੈਂ ਆਪਣੇ ਆਪ ਨੂੰ ਕਿਸ ਅੱਜ ਦੇ ਟਾਈਮ ਤੁਸੀਂ ਦੇਖੋ ਮੇਰੇ 'ਚ ਕਿੰਨਾ ਕੋ- ਹੈ ਨਾ ਕਾ- ਅੱਗੇ ਨਾਲੋਂ ਬਹੁਤ ਜ਼ਿਆਦਾ ਕੌਨਫੀਡੈਂਸ ਆ ਜੀ ਮੇਰੇ ਵਿੱਚ। ਮੈਂ ਆਈਜ਼ ਦੇ ਵਿੱਚ ਆਈ ਕੰਟੈਕਟ ਕਰਕੇ ਗੱਲ ਕਰ ਸਕਦੀ ਹਾਂ, ਠੀਕ ਹੈ। ਅਤੇ ਮੈਨੂੰ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆ ਹੁਣ, ਮੈਂ ਲੋਕਾਂ ਨੂੰ ਫੇਸ ਕਰਨ ਲੱਗੇ ਕੋਈ ਪ੍ਰੋਬਲਮ ਨਹੀਂ ਆ। ਮੈਂ ਪਹਿਲਾਂ ਤਾਂ ਮੈਂ ਕਿਸੇ ਦੇ ਨਾਲ ਜਾਣੋਂ ਵੀ ਡਰਦੀ ਹੁੰਦੀ ਸੀ, ਇੰਨਾ ਜ਼ਿਆਦਾ ਮੈਨੂੰ ਪ੍ਰੋਬਲਮ ਆਉਣ ਲੱਗੀ ਸੀ। ਹੁਣ ਮੈਂ ਇਕੱਲੀ ਵੀ ਕਿਤੇ ਜਾ ਸਕਦੀ ਹਾਂ, ਕੋਈ ਪ੍ਰੋਬਲਮ ਨਹੀਂ ਆ। ਅਤੇ ਸੋ ਇਹਨਾਂ ਚੀਜ਼ਾਂ ਨੂੰ ਫੋਲੋ ਕਰਕੇ ਤੁਸੀਂ ਇਸ ਚੀਜ਼ 'ਚੋਂ ਬਿਨਾਂ ਮੈਡੀਸਨ ਤੋਂ ਬਾਹਰ ਆ ਸਕਦੇ ਹੋ। ਇਹ ਇੱਕ ਦਿਨ 'ਚ ਨਹੀਂ ਹੁੰਦੀ ਜੀ ਇਹ ਚੀਜ਼, ਇਹ ਚੀਜ਼ ਨੂੰ ਟਾਈਮ ਲੱਗਦਾ। ਤੁਸੀਂ ਬਾਣੀ ਜਪਦੇ ਰਹੋ, ਉਹਨਾਂ ਦੇ ਅਰਥ ਨੂੰ ਸਮਝਦੇ ਰਹੋ, ਉਸ ਨੂੰ ਚੀਜ਼ ਨੂੰ ਫੋਲੋ ਕਰਦੇ ਰਹੋ, ਉਹਨਾਂ ਦੀ ਜ਼ਿੰਦਗੀ 'ਚ ਢਾਲਦੇ ਰਹੋ, ਮੈਡੀਟੇਸ਼ਨ ਕਰਦੇ ਰਹੋ ਅਤੇ ਉਹਨਾਂ ਲੋਕਾਂ ਦੀ ਪਰਵਾਹ ਬੰਦ ਕਰਦੇ ਜਾਓ ਜਿਹੜੇ ਤੁਹਾਨੂੰ ਟੈਨਸ਼ਨ ਕ੍ਰੀਏਟ ਕਰਦੇ ਨੇ। ਸੋ ਇਹੀ ਸੀ ਜੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਤੇ ਚਲੋ ਜੀ ਹੁਣ ਆਪਾਂ ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।